ਆਹ ਘੋੜੀ ਨੇ ਬੱਚੇ ਬਹੁਤ ਚੰਗੇ ਦਿੱਤੇ ਆ ਸੱਜਣੋ, ਬਹੁਤ ਵਧੀਆ ਤੇ ਚੰਗੀ ਘੋੜੀ ਆ, ਪੇਟਲ ਘੋੜੀ ਆ, ਬਹੁਤ ਵੱਡਾ ਪੇਟ ਆ ਘੋੜੀ ਦਾ ਤੇ ਕਰੰਟ ਪੂਰਾ ਫੁੱਲ ਆ, ਫਕਾਰੇ ਮਾਰਦੀ ਫਿਰਦੀ ਆ ਘੋੜੀ ਸੱਜਣੋ। ਤੇ ਬੱਚੇ ਬਾਈ ਕੋਲੇ ਵਛੇਰੀਆਂ ਖੜੀਆਂ ਨੇ, ਬਹੁਤ ਸੋਹਣੀਆਂ, ਚੰਗੀ ਹਾਈਟ ਕਰੀ ਹੋਈ ਆ ਵਛੇਰੀਆਂ ਦੀ। ਤੇ ਪੇਟ ਪੂਟ ਦੇਖੋ ਘੋੜੀ ਦਾ, ਨਖਰਾ ਨੁਖਰਾ ਬਹੁਤ ਆ ਸੱਜਣੋ। ਨੀਲੀ ਘੋੜੀ ਆ, ਦੂਧੀਆ ਨੀਲੀ ਵੀ ਕਹਿ ਸਕਦੇ ਹੋ। ਤੇ ਸੱਜਣੋ ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਇਕਾਹਠ ਇੰਚ ਮਾਲਕ ਵੀਰਾਂ ਨੇ ਹਾਈਟ ਦੱਸੀ ਆ। ਤੇ ਸੱਜਣੋ ਸਵਾਰੀ ਵਗੈਰਾ ਕਰਾਉਂਦੀ ਆ, ਸੱਤ ਸਾਢੇ ਸੱਤ ਸਾਲ ਘੋੜੀ ਦੀ ਉਮਰ ਆ। ਤੇ ਹੀਰੇ ਘੋੜੇ ਤੋਂ ਸੱਜਣੋ ਮੇਟ ਕਰਾਈ ਹੋਈ ਆ ਸੇਖੇ ਵਾਲੇ ਤੋਂ। ਇਹ ਘੋੜੀ ਆ ਜਿਹੜੀ ਰਾਮਪਾਲ ਕੋਲ ਹੀ ਖੜੀ ਆ, ਸੇਖੇ ਵਾਲੇ ਕੋਲੇ, ਤੇ ਉਹਦੇ ਕੋਲੇ ਜਿਹੜਾ ਹੀਰਾ ਘੋੜਾ ਉਹ ਤੋਂ ਹੋ ਗਏ ਪੰਦਰਾਂ ਕੁ ਦਿਨ ਮੇਟ ਕਰਾਈ ਨੂੰ ਸੱਜਣੋ। ਤੇ ਘੋੜੀ ਚੰਗੀ ਆ, ਜੇ ਕਿਸੇ ਸੱਜਣ ਨੇ ਚੰਗੇ ਬੱਚੇ ਲੈਣ ਲਈ ਘਰੇ ਆਪਣੇ ਰੱਖਣੀ ਆ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਨੰਬਰ ਜਿਹੜਾ ਆਪਾਂ ਨੇ ਸਕਰੀਨ ਤੇ ਦੇਤਾ ਬਾਈ ਦਾ, ਬਾਕੀ ਜਾਣਕਾਰੀ ਮਾਲਕਾਂ ਤੋਂ ਲੈ ਸਕਦੇ ਹੋ ਸੱਜਣੋ। ਤੇ ਘੋੜੀ ਆ ਜਿਹੜੀ ਸੇਖਾ ਕਲਾਂ ਪਿੰਡ 'ਚ ਖੜੀ ਆ, ਸ਼ਾਇਦ ਏਰੀਆ ਬਾਈ ਦਾ ਮੁਕਤਸਰ ਸਾਹਿਬ ਆ। ਬਾਕੀ ਜਾਣਕਾਰੀ ਆ ਜਿਹੜੀ ਤੁਸੀਂ ਬਾਈਆਂ ਨਾਲ ਫੋਨ ਤੇ ਗੱਲਬਾਤ ਕਰਕੇ ਲੈ ਸਕਦੇ ਹੋ। ਧੰਨਵਾਦ।